ਧੁੰਦ ਕਾਰਨ ਬੱਸ ਹੋਈ ਹਾਦਸਾਗ੍ਰਸਤ, ਜ਼ਖਮੀ ਹੋਏ ਕਿਸਾਨ ਪਹੁੰਚੇ ਏਮਜ ਹਸਪਤਾਲ ਵਿੱਚ। ਕਿਸਾਨ ਆਗੂ ਨੇ ਭਾਵੁਕ ਮਨ ਨਾਲ ਕਿਹਾ, ਨਹੀਂ ਲਈ ਜ਼ਿਲ੍ਹਾ ਪ੍ਰਸ਼ਾਸਨ ਨੇ ਸਾਰ। ਮਾਮਲਾ ਸ਼ਨੀਵਾਰ ਨੂੰ ਦੋ ਵਜੇ ਦੇ ਲਗਭਗ ਦਾ, ਜਿੱਥੇ ਹੰਡਿਆਇਆ ਵਿਖੇ ਇੱਕ ਆਪਣਾ ਬੱਸ ਜਿਹੜੀ ਹਾਦਸਾਗ੍ਰਸਤ ਹੋ ਜਾਂਦੀ ਹੈ, ਜੋ ਟੋਹਾਣਾ ਵਿਖੇ ਕਿਸਾਨ ਮਹਾਪੰਚਾਇਤ ਦੇ ਵਿੱਚ ਸ਼ਾਮਲ ਹੋਣ ਦੇ ਲਈ ਜਾ ਰਹੇ ਸਨ, ਜਿਸ ਦੇ ਵਿੱਚ ਚਾਰ ਕਿਸਾਨਾਂ ਦੀ ਮੌਤ ਹੋ ਗਈ ਤੇ ਕੁਝ ਕਿਸਾਨ ਜ਼ਖਮੀ ਹੋ ਗਏ ਸਨ, ਜਿਨ੍ਹਾਂ ਨੂੰ ਬਰਨਾਲਾ ਤੋਂ ਬਠਿੰਡਾ ਦੇ ਏਮਜ ਹਸਪਤਾਲ ਵਿਖੇ ਰੈਫਰ ਕਰ ਦਿੱਤਾ ਗਿਆ ਸੀ। ਅਤੇ ਇਸ ਮੌਕੇ ਇੱਥੇ ਪਹੁੰਚੇ ਕਿਸਾਨ ਆਗੂ ਲਛਮਣ ਸਿੰਘ ਸੇਵੇਵਾਲਾ ਨੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਸਾਡੇ ਵੱਲੋਂ ਦੱਸ ਵੀ ਦਿੱਤਾ ਗਿਆ ਹੈ, ਲੇਕਿਨ ਪਤਾ ਹੋਣ ਦੇ ਬਾਵਜੂਦ ਵੀ ਆਪਣਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿਸਾਨਾਂ ਦੀ ਕੋਈ ਸਾਰ ਨਹੀਂ ਲਈ।
ਸਰ, ਕੀ ਨਾਮ ਹੈ ਤੁਹਾਡਾ ਤੇ ਕਿਹੜੀ ਜਥੇਬੰਦੀ, ਕੀ ਮਾਮਲਾ ਅੱਜ ਇੱਥੇ ਏਮਜ?
ਮੈਂ ਲਛਮਣ ਸਿੰਘ ਸੇਵੇ ਵਾਲਾ, ਸੂਬਾ ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਯੂਨੀਅਨ। ਅੱਜ ਸੰਯੁਕਤ ਕਿਸਾਨ ਮੋਰਚਾ ਦੇ ਸੱਦੇ ਦੇ ਉੱਤੇ ਟੋਹਾਣਾ ਦੇ ਵਿੱਚ ਇੱਕ ਕਿਸਾਨ ਮਹਾਪੰਚਾਇਤ ਹੋ ਰਹੀ ਹੈ, ਜਿਹੜੀ ਮਹਾਪੰਚਾਇਤ ਜੋ ਮੋਦੀ ਸਰਕਾਰ ਨੇ ਪਹਿਲਾਂ ਬਲੈਕ ਲਾਅ ਲਿਆਂਦੇ ਸੀ, ਕਾਲੇ ਕਾਨੂੰਨ ਲਿਆਂਦੇ ਸੀ, ਉਹਨਾਂ ਨੂੰ ਬਦਲਵੇਂ ਰੂਪ ਦੇ ਵਿੱਚ ਜਿਹੜੀ ਨੀਤੀ ਖਰੜਾ ਪੰਜਾਬ ਸਰਕਾਰ ਨੂੰ ਤੇ ਦੂਜੀਆਂ ਸਟੇਟਾਂ ਨੂੰ ਭੇਜਿਆ, ਉਹ ਇੰਨ ਬਿੰਨ ਉਹੀ ਆ ਜੋ ਪਹਿਲਾਂ ਕਾਨੂੰਨ ਨੂੰ ਰੱਦ ਕਰਵਾ ਕੇ ਆਂਦੇ ਸੀ। ਉਹ ਕਾਨੂੰਨ ਰੱਦ ਹੋਣ ਔਰ ਜੋ ਕਿਸਾਨਾਂ ਦੀ ਐਮਐਸਪੀ ਦੀ ਜਨਤਕ ਵੰਡ ਪ੍ਰਣਾਲੀ ਦੀ, ਇਸੇ ਤਰ੍ਹਾਂ ਦੇ ਨਾਲ ਜੋ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ ਕਿਸਾਨ ਮਜ਼ਦੂਰ ਮੰਗਾਂ ਨੂੰ ਲੈ ਕੇ, ਉਹਨਾਂ ਦੇ ਬਚਾਅ ਲਈ ਕੇਂਦਰ ਸਰਕਾਰ ਨੇ ਜੋ ਢੀਠਤਾਈ ਵਾਲਾ ਰਵੱਈਆ ਅਪਣਾਇਆ ਹੋਇਆ, ਉਸ ਰਵੱਈਏ ਦੇ ਖਿਲਾਫ ਅੱਜ ਐਸਕੇਐਮ ਦੇ ਸੱਦੇ ਤੇ ਟੋਹਾਣਾ ਦੇ ਵਿੱਚ ਇੱਕ ਕਿਸਾਨ ਪੰਚਾਇਤ ਹੋ ਰਹੀ ਆ। ਉਹਦੇ ਵਿੱਚ ਸਾਡੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਕੋਠਾ ਗੁਰੂ ਕੇ ਦੇ ਕਿਸਾਨਾਂ ਦੀ ਇੱਕ ਭਰੀ ਹੋਈ ਬੱਸ ਆ ਜਿਹੜੀ ਉਹ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਵਰਕਰਾਂ ਦੀ, ਉਹ ਜਾ ਰਹੀ ਸੀ। ਹੰਡਿਆਏ ਦੇ ਲਾਗੇ ਉਹ ਬੱਸ ਪਲਟ ਗਈ ਆ ਪੁਲ ਚੜ੍ਹਨ ਵੇਲੇ, ਧੁੰਦ ਵੀ ਸੀਗੀ ਕਾਫੀ ਉਸ ਮੌਕੇ, ਜਿਹਦੇ ਵਿੱਚ ਤਿੰਨ ਔਰਤਾਂ ਦੀ ਮੌਤ ਹੋ ਗਈ ਆ, ਵੀਹ ਪੱਚੀ ਜਣੇ ਜ਼ਖਮੀ ਆ। ਉਹਨਾਂ ਚੋਂ ਛੇ ਕੁ ਜਣਿਆਂ ਦੀ ਹਾਲਤ ਗੰਭੀਰ ਆ, ਜਿਨ੍ਹਾਂ ਨੂੰ ਬਠਿੰਡਾ ਦੇ ਏਮਜ ਹਸਪਤਾਲ ਦੇ ਵਿੱਚ ਭੇਜਿਆ ਗਿਆ। ਜਿਨ੍ਹਾਂ ਦੀ ਮੌਤ ਹੋਈ ਹੈ ਉਹਨਾਂ ਦੇ ਵਿੱਚ ਸਰਬਜੀਤ ਕੌਰ ਆ। ਇਸੇ ਤਰ੍ਹਾਂ ਦੇ ਨਾਲ ਅਹ ਜਿਹੜੇ ਇੱਥੇ ਜ਼ਖਮੀ ਆਏ ਹੋਏ ਆ ਉਹਨਾਂ ਦੇ ਵਿੱਚ ਕਰਮਜੀਤ ਸਿੰਘ ਆ, ਦਰਸ਼ਨ ਸਿੰਘ ਆ, ਜਸਪ੍ਰੀਤ ਕੌਰ ਆ, ਕਰਮਜੀਤ ਕੌਰ ਆ, ਅਹ ਕੁਲਜੀਤ ਕੌਰ ਆ ਔਰ ਹੋਰ ਵੀ ਬਹੁਤ ਸਾਰੇ ਜ਼ਖਮੀ ਆ ਜਿਹੜੇ ਹਲੇ ਸਾਨੂੰ ਸੂਚਨਾ ਮਿਲੀ ਆ ਵੀ ਉੱਥੋਂ ਆ ਰਹੇ ਆ ਇੱਧਰ ਨੂੰ। ਇਹ ਹਾਦਸਾ ਵਾਪਰਿਆ।
ਕਿੰਨੇ ਲਿਆਂਦੇ ਇੱਥੇ ਏਮਜ ਦੇ ਵਿੱਚ ਗੱਲ ਕਰੀਏ?
ਏਮਜ ਦੇ ਵਿੱਚ ਉੱਥੋਂ ਬਠਿ- ਪਹਿਲਾਂ ਬਰਨਾਲੇ ਦੇ ਤੋਂ ਭੇਜੇ ਗਏ ਆ। ਇੱਥੇ ਜਿਹੜੀ ਸਰਕਾਰੀ ਹਸਪਤਾਲ ਆ ਬਰਨਾਲੇ ਦਾ, ਉੱਥੇ ਨਾਲ ਹੀ ਸੀਗੇ ਬਹੁਤ ਸਾਰੇ ਕਿਸਾਨ ਆਗੂ ਵੀ ਨਾਲ ਹੀ, ਹੁਣ ਕੁਛ ਕਿਸਾਨ ਜਿਹੜੇ ਵਰਕਰ ਸੀਗੇ ਉਹ ਨਾਲ ਆਏ ਆ। ਇਹਦੇ ਵਿੱਚ ਵੱਖ-ਵੱਖ ਐਂਬੂਲੈਂਸਾਂ ਦੇ ਵਿੱਚ ਆ ਰਹੇ ਨੇ ਉਹ।
ਕਿੰਨੇ ਇੱਥੇ ਪਹੁੰਚ ਚੁੱਕੇ ਹੁਣ ਤੱਕ?
ਇੱਥੇ ਹੁਣ ਤੱਕ ਪੰਜ ਪਹੁੰਚ ਚੁੱਕੇ ਆ। ਜੋ ਸਾਨੂੰ ਸੂਚਨਾ ਮਿਲੀ ਆ, ਇੱਕ ਜਾਂ ਦੋ ਜਣੇ ਹੋਰ ਆ ਰਹੇ ਆ ਇੱਥੇ, ਜਿਨ੍ਹਾਂ ਦੇ ਵਿੱਚ ਬਸੰਤ ਸਿੰਘ ਦਾ ਨਾਮ ਵੀ ਆ, ਜਿਹੜਾ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਜ਼ਿਲ੍ਹੇ ਦਾ ਮੇਨ ਆਗੂ ਆ, ਉਹਨਾਂ ਚੋਂ ਸ਼ਾਮਲ ਆ।
ਔਰ ਅਫਸੋਸ ਇੰਨਾ ਕਿ ਹਲੇ ਤੱਕ ਐਡਾ ਵੱਡਾ ਹਾ- ਹਾਦਸਾ ਵਾਪਰ ਗਿਆ, ਸਰਕਾਰ ਦਾ ਜਾਂ ਪ੍ਰਸ਼ਾਸਨ ਦਾ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਆ ਜਿਹੜਾ, ਜਿਨ੍ਹਾਂ ਨੂੰ ਸੂਚਨਾ ਵੀ ਦਿੱਤੀ ਜਾ ਚੁੱਕੀ ਆ ਕਿ ਏਮਜ ਦੇ ਵਿੱਚ ਜਿਹੜੇ ਹੈਗੇ ਆ ਮਰੀਜ਼ ਆ ਰਹੇ ਆ, ਉਹਨਾਂ ਨੇ ਕਿਸੇ ਨੇ ਆ ਕੇ ਕੋਈ ਕਿਸੇ ਤਰ੍ਹਾਂ ਦੇ ਨਾਲ ਇੱਥੇ ਦਾ ਚਾਹੇ ਡੀਸੀ ਆ ਜਾਂ ਇੱਥੋਂ ਦੇ ਕੋਈ ਹੋਰ ਸਿਵਲ ਅਧਿਕਾਰੀ ਆ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ। ਜਿਸ ਤਰ੍ਹਾਂ ਦੇ ਨਾਲ ਕੇਂਦਰ ਦੀ ਮੋਦੀ ਸਰਕਾਰ ਨੇ ਅੜੀਅਲ ਰਵੱਈਆ ਅਪਣਾਇਆ ਹੋਇਆ ਮਜ਼ਦੂਰਾਂ ਕਿਸਾਨਾਂ ਪ੍ਰਤੀ, ਉਹੀ ਰਵੱਈਆ ਇਹਨਾਂ ਦਾ ਹੈ।